ਪੰਜਾਬ ਅੰਦਰ ਬੇਅਦਬੀਆਂ ਦਾ ਮਾੜਾ ਰੁਝਾਨ ਰੁਕਣ ਦਾ ਨਾਂ ਨਹੀਂ ਲੈ ਰਿਹਾ ਅਤੇ ਇਸੇ ਮੰਦਭਾਗੀ ਲੜੀ ਤਹਿਤ ਹੁਣ ਫਿਰੋਜ਼ਪੁਰ ਦੇ ਪਿੰਡ ਬੰਡਾਲਾ ਵਿਖੇ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਕੀਤੇ ਜਾਣ ਦੀ ਸੂਚਨਾ ਮਿਲੀ ਹੈ ਅਤੇ ਇਸ ਦੌਰਾਨ ਬੇਅਦਬੀ ਕਰਨ ਵਾਲੇ ਨੌਜਵਾਨ ਦੀ ਕੁੱਟਮਾਰ ਦੌਰਾਨ ਮੌਤ ਹੋਣ ਦਾ ਮਾਮਲਾ ਵੀ ਸਾਹਮਣੇ ਆਇਆ, ਜਿਸ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਬੰਡਾਲਾ ਦੇ ਗੁਰਦੁਆਰਾ ਸਾਹਿਬ ਬਾਬਾ ਹਰਨਾਮ ਸਿੰਘ ਵਿਖੇ ਇੱਕ ਨੌਜਵਾਨ ਮੱਥਾ ਟੇਕਣ ਲਈ ਆਇਆ ਤੇ ਮੱਥਾ ਟੇਕ ਕੇ ਉਸਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗਾਂ ਦੀ ਬੇਅਦਬੀ ਕੀਤੀ ਅਤੇ ਇਸ ਦਰਮਿਆਨ ਜਦੋਂ ਸੰਗਤਾਂ ਨੇ ਬੇਅਦਬੀ ਦੇ ਇਸ ਘਟਨਾਕ੍ਰਮ ਦੇ ਸਬੂਤ ਵੇਖੇ ਤਾਂ ਉਹਨਾਂ ਤੁਰੰਤ ਇਸ ਨੌਜਵਾਨ ਨੂੰ ਕਾਬੂ ਕਰ ਲਿਆ। ਇਸ ਦਰਮਿਆਨ ਪੂਰਾ ਪਿੰਡ ਇਕੱਠਾ ਹੋ ਗਿਆ ਤੇ ਭੜਕੇ ਲੋਕਾਂ ਵੱਲੋਂ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਸ ਦੌਰਾਨ ਉਸ ਦੀ ਮੌਤ ਹੋ ਗਈ। ਜਾਣਕਾਰੀ ਮਿਲੀ ਹੈ ਕਿ ਬੇਅਦਬੀ ਕਰਨ ਵਾਲਾ ਨੌਜਵਾਨ ਨੇੜਲੇ ਪਿੰਡ ਟੱਲੀ ਗੁਲਾਮ ਦਾ ਰਹਿਣ ਵਾਲਾ ਹੈ, ਜਿਸ ਦੀ ਉਮਰ ਤਕਰੀਬਨ 19 ਸਾਲ ਦੱਸੀ ਜਾ ਰਹੀ ਹੈ ਤੇ ਦਿਮਾਗੀ ਤੌਰ ਤੇ ਵੀ ਉਸ ਦਾ ਪੂਰੀ ਤਰ੍ਹਾਂ ਸਹੀ ਨਾ ਹੋਣਾ ਦੱਸਿਆ ਜਾ ਰਿਹਾ ਹੈ। ਇਸ ਘਟਨਾ ਨੂੰ ਲੈ ਕੇ ਇਲਾਕੇ ਵਿੱਚ ਕਾਫੀ ਤਣਾਅ ਬਣਿਆ ਰਿਹਾ ਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਦਵਿੰਦਰ ਸਿੰਘ।
ਇਹ ਦੱਸੋ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਰਤੋ ਵੀ, ਪਿੰਡ ਬੱਗੂ ਵਾਲਾ ਹੈ।
ਕੀ ਘਟਨਾ ਵਾਪਰੀ ਹੈ ਜਿਹੜੀ ਅੱਜ ਪਿੰਡ ਬੰਡਾਲਾ ਵਿੱਚ?
ਘਟਨਾ ਜੀ, ਮੁੰਡਾ ਠੀਕ ਨਹੀਂ ਸੀ, ਦਿਮਾਗੀ ਸੀ, ਮੈਂਟਲ ਸੀ, ਤੇ ਮੈਂ ਘਰੇ ਕੰਮ ਕਰਨ ਰਿਹਾ ਤੇ ਮੈਂ ਤੋਂ ਤੇ ਘਰੋਂ ਚਲੇ ਗਿਆ। ਪਹਿਲਾਂ ਸਵੇਰੇ ਫਿਰਦਾ ਰਿਹਾ, ਘਰੇ ਆ ਜਾਂਦਾ ਰਿਹਾ, ਫਿਰਦਾ ਰਿਹਾ, ਆ ਜਾਂਦਾ ਰਿਹਾ। ਦੁਪਹਿਰੇ ਗਿਆ ਉਧਰ ਮਨਾਲੇ ਗਿਆ ਏ। ਉੱਥੇ ਜਾ ਕੇ ਪਤਾ ਨਹੀਂ ਰੱਬ ਜਾਣਦਾ ਸੀ, ਕੋਈ ਅੰਗ ਲਬਾਸ ਦਾ ਪਾੜਿਆ ਜਦੋਂ ਵੀ ਸਾਨੂੰ ਨਹੀਂ ਵੇਖਿਆ। ਤੇ ਪਿੰਡ ਵਾਲਿਆਂ ਨੇ ਉਹਨਾਂ ਨੇ ਮੁੰਡਾ ਛੱਡਿਆ ਨਹੀਂ, ਮਾਰਤਾ, ਕਿਰਪਾਨਾਂ ਨਾਲ ਵੱਢ ਕੇ ਮਾਰਿਆ ਮੁੰਡਾ। ਮੈਂ ਕੋਲ ਖੜਾ ਜਦੋਂ ਮਾਰਿਆ, ਉਹ ਮੈਨੂੰ ਮਾਰਨ ਲੱਗੇ, ਮੈਂ ਭੱਜ ਕੇ ਨਿਕਲਿਆ।
ਪੈਰੀ ਹੱਥ ਲਾਉਂਦਾ ਰਿਹਾ ਵਿਚਾਰਾ।
ਧੋਂਦੇ ਰਹੇ, ਮੁਲਾਜ਼ਮਾਂ ਦੇ ਗਲ ਪਏ ਨੇ, ਮੁਲਾਜ਼ਮ ਸੁਣਾਉਂਦੇ ਨਹੀਂ ਛੱਡਿਆ। 2 ਸਾਲ ਤੋਂ ਹੋ ਗਏ ਦਵਾਈ ਚੱਲਦੀ ਨੂੰ, ਪਰਚੀਆਂ ਨਾ ਖੋਲੀਆਂ ਮੈਥੋਂ, ਪਰਚੀਆਂ ਦਿੱਤੀਆਂ ਨਹੀਂ ਨਾ, ਪਰਚੀਆਂ ਲੈ ਗਿਆ। ਦਵਾਈ ਇਹ ਚੱਲਣ ਦੀ, ਮੁੰਡਾ।
ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
19.5 ਸਾਲ ਦੀ ਉਮਰ ਆ।
ਤਾਂ ਕੀ ਮੰਗ ਕੀ ਕਰਦੇ ਹੋ?
ਹਾਂਜੀ।
ਮੰਗ ਕੀ ਕਰਦੇ ਹੋ?
ਇਹਨਾਂ ਦਾ ਪਰਚਾ ਹੋਣਾ ਚਾਹੀਦਾ।
ਪਰਚਾ ਹੋਣਾ ਚਾਹੀਦਾ ਇਨਸਾਫ, ਪਰਚਾ ਹੋਣਾ ਚਾਹੀਦਾ ਇਹਨਾਂ ਦੇ। ਜੋ ਗੁਨਾਹ ਕੀਤਾ ਤੇ ਪੁਲਿਸ ਨੂੰ ਦਿੰਦੇ, ਆਪੇ ਕਾਰਵਾਈ ਕਰਦੇ, ਮੁੰਡੇ ਨੂੰ ਪੁਲਿਸ ਨੂੰ ਦੇ ਦਿੰਦੇ ਜਦੋਂ।
ਬੇਅਦਬੀ ਕੀਤੀ, ਅੰਗ ਬਾਹਰ ਲਿਆਇਆ ਨਾਲ ਹੀ। ਫਿਰ ਸੰਗਤਾਂ ਨੇ ਉਹਨੂੰ ਉੱਥੇ ਰੋਕਿਆ, ਬੜੇ ਜ਼ਬਰਦਸਤੀ ਰੋਕਿਆ ਤੇ ਰੋਕਣ ਦੇ ਬਾਅਦ ਉਹ ਪ੍ਰਭੂ ਯਿਸੂ ਦੇ ਨਾਰੇ ਲਾਵਾ, ਪ੍ਰਭੂ ਨੂੰ ਯਾਦ ਕਰ, ਪ੍ਰਭੂ ਪ੍ਰਭੂ ਮੇਰੀ ਮਦਦ ਕਰ।
ਤੇ ਇੱਥੇ ਸਹੀ ਸਲਾਮਤ ਉਹਨੂੰ ਸਿੰਘਾਂ ਨੇ ਫੜ ਕੇ ਇੱਥੇ ਅਸੀਂ ਵੀ ਆ ਗਏ, ਸਾਰੇ ਸਿੰਘ ਆ ਗਏ ਸੀਗੇ। ਫਿਰ ਉਹਨੂੰ ਪ੍ਰਸ਼ਾਸਨ ਦੇ ਹਵਾਲੇ ਕਰਤਾ ਏ। ਜਿਹੜਾ ਪਰਚਾ ਦਰਜ ਉਹਦੇ ਤੇ ਬੇਅਦਬੀ ਦਾ ਹੋ ਗਿਆ ਏ, ਕਰਾਤਾ ਏ ਸਾਰੀ ਕੌਮ ਨੇ। ਅੱਗੇ ਕੋਈ ਕਿਸੇ ਸਿੰਘ ਕੋਲੋਂ ਪ੍ਰਸ਼ਾਸਨ ਆਉਂਦਾ ਜਾਂ ਮੇਰੇ ਕੋਲ ਹੀ ਆਉਂਦਾ ਏ, ਸਾਰੇ ਸਿੰਘਾਂ ਨੂੰ ਕੋਈ ਗੱਲ ਕਰ ਸਕਦਾ ਹੈ। ਫਿਰ ਸਾਰੇ ਸਿੰਘਾਂ ਨੇ ਵਿਚਾਰ ਕਰਕੇ ਇੱਕ ਮੀਟਿੰਗ ਕਰਕੇ ਫਿਰ ਅਗਲਾ ਆਪਾਂ ਫੈਸਲਾ ਲੈਣਾ ਹੈ। ਮੇਰਾ ਨੰਬਰ ਹੈਗਾ 9814071395, ਜਿਹੇ ਗੱਲ ਕਰਨੀ ਵੀ ਕਰ ਸਕਦਾ ਹੈ। ਇਹ ਭਾਈ ਬਲਕਾਰ ਸਿੰਘ ਪੰਜ ਪਿਆਰਿਆਂ ਦੇ ਆਪਣੇ ਲੱਕ ਜਥੇਦਾਰ ਨੇ, ਸਾਰੀ ਕੌਮ ਇੱਥੇ ਸਾਰੇ ਜਥੇਬੰਦੀਆਂ ਆਈਆਂ ਨੇ। ਤੇ ਜਿਹੜਾ ਉਹਨੂੰ ਆਪਾਂ ਪ੍ਰਸ਼ਾਸਨ ਦੇ ਹਵਾਲੇ ਕੀਤਾ, ਜੇ ਪ੍ਰਸ਼ਾਸਨ ਪਹਿਲੋਂ ਕਾਰਵਾਈ ਕਰ ਦਿੰਦਾ ਤੇ ਆਪਾਂ ਅੱਜ ਇੰਨੇ ਸਿੰਘਾਂ ਨੂੰ ਇੱਥੇ ਇਕੱਠੇ ਨਾ ਹੋਣਾ ਪੈਂਦਾ। ਸਾਡੇ ਗੁਰੂ ਜੀ ਦੁਬਾਰਾ ਸਾਡੇ ਹਿਰਦੇ ਕਿਹੜੇ ਵਲੂੰਦਰੇ ਕੇ ਨਾ ਵਲੂੰਦਰੇ ਜਾਂਦੇ। ਫਿਰ ਇਹੀ ਬੇਨਤੀ ਕਰਾਂਗਾ ਕੌਮ ਨੂੰ, ਸਾਰੇ ਸੰਗਤਾਂ ਨੂੰ, ਨਗਰਾਂ ਦੇ ਸੰਗਤ ਆਈ ਆ, ਆਪੋ ਆਪਦੇ ਗੁਰੂ ਘਰਾਂ ਤੇ ਪਹਿਰਾ ਲਾਓ। ਸਿੰਘ ਰਾਤ ਨੂੰ ਪੂਰੀ ਡਿਊਟੀ ਕਰਿਆ ਕਰੋ, ਗੁਰੂ ਘਰ ਦਾ ਗੇਟ ਖੁੱਲ੍ਹਾ ਨਾ ਛੱਡਿਆ ਕਰੋ ਇੱਕ ਮਿੰਟ ਵੀ। ਤੇ ਜਿਹੜੀ ਅਗਲੀ ਕਾਰਵਾਈ ਹੋਵੇਗੀ, ਬਾਬਾ ਜੀ ਨੂੰ ਬੇਨਤੀ ਕਰਤੀ ਆ, ਸਵੇਰੇ ਸਹਿਜ ਪਾਠ ਆਰੰਭ ਹੋਊਗਾ। ਜਿਹੜੀ ਭੋਗ ਦੀ ਵਿਚਾਰ ਕਿਹਨਾਂ ਆਪਾਂ ਪਾਉਣਾ ਹੈ, ਸਾਰਾ ਉਹ ਆਪਾਂ ਵਿਚਾਰ ਕਰਕੇ ਅਗਲਾ ਡੇਟ ਰੱਖ ਲਾਂਗੇ। ਸਵੇਰੇ ਇੱਕ ਦੀ ਸਾਰੀ ਸੰਗਤ ਗੁਰੂ ਘਰ ਆਵੋ, ਦੇਗ ਬਣਾ ਕੇ ਅਰਦਾਸ ਕਰੋ ਸਹਿਜ ਪਾਠ ਦੀ, ਨਾਲੇ ਇਹ ਕਿਹੜੇ ਗੁਰੂ ਦੇ ਅੰਗਾਂ ਦੀ ਇਹਦੀ ਅਰਦਾਸ ਕਰੋ।
ਭਾਜੀ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਆ।
ਗੁਰਜੀਤ ਸਿੰਘ ਜੀ, ਕੀ ਘਟਨਾ ਵਾਪਰੀ?
ਘਟਨਾ ਇਹ ਹੈ ਜੀ, ਬਸ ਮੇਰਾ ਭਰਾ ਲੱਗਦਾ ਵਾ ਛੋਟਾ, ਸਭ ਤੋਂ ਛੋਟਾ ਭਰਾ ਵਾ ਮੇਰੀ ਰਿਸ਼ਤੇਦਾਰੀ 'ਚ। ਇਹ ਮੰਦਬੁੱਧੀ ਸੀਗਾ ਪਿਛਲੇ 10-12 ਸਾਲ ਤੋਂ। 10-12 ਸਾਲ ਤੋਂ ਮਤਲਬ ਨਾ ਤੇ ਵਿਚਾਰੇ ਦਿਮਾਗ ਤੋਂ ਜਮਾ ਜਮਾ ਮਤਲਬ ਘਰੇ ਰਹਿੰਦਾ ਸੀਗਾ। ਇਹਦੇ ਇਲਾਜ ਚੱਲਦਾ ਸੀਗਾ, ਅੰਮ੍ਰਿਤਸਰ ਵੀ ਚੱਲਦਾ ਸੀਗਾ, ਦਿੱਲੀ ਵੀ ਇਲਾਜ ਕਰਾ ਕੇ ਆਏ ਇਹਦਾ, ਸਿਵਲ ਹਸਪੀਟਲ ਵੀ ਇਲਾਜ ਚੱਲਦਾ ਸੀਗਾ। ਇਲਾਜ ਦੀਆਂ ਰਿਪੋਰਟਾਂ ਤੱਕ ਸਾਡੇ ਕੋਲ ਹੈਗੀਆਂ ਕਿ ਇਹ ਮੰਦਬੁੱਧੀ ਆ। ਪੂਰੀਆਂ ਰਿਪੋਰਟਾਂ ਡਾਕਟਰ ਸਾਈਨ ਹੋਏ ਨੇ ਕਿ ਮੰਦਬੁੱਧੀ ਆ। ਹੁਣ ਕੀ ਹੈ ਕਿ ਪਿਛਲੇ 10-12 ਸਾਲ ਤੋਂ ਪੂਰੇ ਪਿੰਡ ਨੂੰ ਪਤਾ ਵਾ, ਗੁਰਦੁਆਰਾ ਸਾਹਿਬ ਨੂੰ ਵੀ ਪਤਾ ਵਾ ਕਿ ਵਿਚਾਰੇ ਦਿਮਾਗ ਤੋਂ ਪੈਦਲ ਆ। ਇਹ ਕੋਈ ਜ਼ਿਆਦਾ ਰੰਜਿਸ਼ ਕੀਤੀ ਗਈ ਹੈ ਤੇ ਜਾਂ ਕਿਸੇ ਦੀ ਗੱਲ ਦੇ ਵਿੱਚ ਚੁਗਣਾ ਵਿੱਚ ਆ ਕੇ, ਕੋਈ ਵੋਟਾਂ ਟਾਈਮ ਚੁਗਣਾ ਚ ਆ ਕੇ ਕਿਸੇ ਨੇ ਇਹ ਗੱਲ ਫੈਲਾਈ ਆ, ਇਹਨੂੰ ਟਾਰਗੇਟ ਕੀਤਾ ਗਿਆ ਵਾ। ਟਾਰਗੇਟ ਰੱਖ ਕੇ ਨਿਹੰਗ ਸਿੰਘਾਂ ਨੇ ਫੜਿਆ। ਨਿਹੰਗ ਸਿੰਘ ਉਹਨਾਂ ਨੇ ਇਹ ਗੱਲ ਕੀਤੀ ਕਿ ਵਰਕੇ ਪੜ ਕੇ ਨੱਚਦਾ ਸੀਗਾ। ਪਹਿਲੀ ਗੱਲ ਤੇ ਉਹ ਕਰ ਹੀ ਨਹੀਂ ਸਕਦਾ। ਉਹ ਵਿਚਾਰਾ ਇੰਨਾ ਪਾਠ ਕਰਨ ਵਾਲਾ ਬੰਦਾ, ਠੀਕ ਆ, ਜਿੰਨਾ ਹੋ ਸਕੇ ਭਾਵੇਂ ਉਹ ਜਪਜੀ ਸਾਹਿਬ ਦਾ ਪਾਠ ਭਾਵੇਂ ਗਲਤ ਪੜ੍ਹੇ, ਉਹ ਕੋਸ਼ਿਸ਼ ਕਰਦਾ ਹੀ ਠੀਕ ਹੋਣ ਦੀ। ਉਹ ਆਪਣੇ ਨੂੰ ਥੋੜਾ ਬਹੁਤ ਠੀਕ ਹੋ ਵੀ ਗਿਆ ਸੀਗਾ। ਪਰ ਅੱਜ ਘਟਨਾ ਕੀ ਵਾਪਰੀ, ਨਿਹੰਗ ਸਿੰਘਾਂ ਨੇ ਫੜ ਕੇ ਬਰਛੇ ਮਾਰ ਕੇ, ਪਹਿਲੋਂ ਸਿਰ ਤੇ ਮਾਰੇ ਬਰਛੇ, ਫਿਰ ਬੁੱਲਾਂ ਤੇ ਮਾਰੇ, ਫਿਰ ਲੱਤਾਂ ਤੋੜੀਆਂ, ਬੰਨ ਕੇ ਕੁੱਟਿਆ ਚੰਗੀ ਤਰ੍ਹਾਂ। ਤੇ ਜੇ ਪਿਓ ਬਚਾਣ ਗਿਆ ਤੇ ਪਿਓ ਨੂੰ ਵੀ ਮਾਰਿਆ ਗਿਆ। ਪਿਓ ਬਚ ਕੇ ਭੱਜ ਗਿਆ। ਜਦੋਂ ਪਿਓ ਨੇ ਦੇਖਿਆ ਮ੍ਰਿਤ ਹਾਲਤ ਵਿੱਚ ਸੀਗਾ। ਅੱਜ ਅਸੀਂ ਇੱਥੇ ਲੈ ਕੇ ਆਏ ਆ, ਸਾਨੂੰ ਨਹੀਂ ਪਤਾ ਜੋ ਵੀ ਘਟਨਾ ਸਾਨੂੰ ਸੁਣਨ ਨੂੰ ਮਿਲੀ ਆ। ਮੈਂ ਸ਼ਹਿਰ ਰਹਿਣਾ, ਮੈਂ ਹੁਣ ਉੱਥੇ ਜਾ ਕੇ ਵੀ ਆਇਆ ਵਾਂ, ਅਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਨਹੀਂ ਆਈ। ਜੇ ਪੂਰੀ ਤਰ੍ਹਾਂ ਗੱਲ ਸਾਹਮਣੇ ਆਊਗੀ, ਉਹ ਹੈਗੀ ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰੇ ਦੇ ਵਿੱਚ। ਸੀਸੀਟੀਵੀ ਕੈਮਰੇ ਲੱਗੇ ਨੇ, ਜੇ ਤੇ ਉਹ ਡਿਲੀਟ ਨਾ ਹੋਈ ਹੋਈ, ਜੇ ਤੇ ਗੁਰਦੁਆਰਾ ਸਾਹਿਬ ਸੀਲ ਕਰਤਾ ਗਿਆ ਵਾ, ਫਿਰ ਉਹ ਸੀਸੀਟੀਵੀ 'ਚ ਆ ਜਾਊਗੀ।
ਤੇ ਉੱਥੋਂ ਹੀ ਸਾਰੀ ਗੱਲ ਸਾਹਮਣੇ ਆ ਸਕਦੀ ਆ ਕਿ ਅਸਲੀ ਘਟਨਾ ਕਿੱਥੇ ਵਾਪਰੀ ਸੀਗੀ।
ਮੁੰਡੇ ਦੀ ਹੁਣ ਡੈਥ ਹੋ ਚੁੱਕੀ ਹੈ?
ਡੈੱਡ ਹੋ ਗਿਆ ਮਾਮਲਾ, ਜਮਾ ਡੈੱਡ ਹੋ ਗਿਆ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਜੇ ਤੇ ਦੇਖੋ, ਜੇ ਉਹਨੇ ਇਹ ਕੰਮ ਕੀਤਾ ਵਾ, ਫਿਰ ਅਸੀਂ ਉਹਨੂੰ ਗਲਤ ਮੰਨ ਲਾਂਗੇ, ਸਾਨੂੰ ਸੀਸੀਟੀਵੀ ਕੈਮਰਾ ਦਿਖਾ ਦਿਓ। ਜੇ ਉਹਨੇ ਇਹ ਕੰਮ ਨਹੀਂ ਕੀਤਾ, ਫਿਰ ਜਿੰਨੇ ਸੀਗੇ ਉੱਥੇ ਬੰਦੇ, ਸਾਰਿਆਂ ਨੂੰ ਭੈੜੀ ਤੋਂ ਭੈੜੀ ਸਜ਼ਾ ਦੇਣੀ ਚਾਹੀਦੀ ਆ, ਕਿਉਂਕਿ ਕਿਸੇ ਮੰਦਬੁੱਧੀ ਨੂੰ ਮਾਰਨਾ ਸਭ ਤੋਂ ਵੱਡਾ ਪਾਪ ਆ, ਸਭ ਤੋਂ ਵੱਡਾ ਪਾਪ। ਜੇ ਫਿਰ ਵੀ ਜੇ ਉਹਦੀ ਗਲਤੀ ਵੀ ਸੀ ਤੇ ਫਿਰ ਵੀ ਉਹਨੂੰ ਕੁੱਟ ਦਿੰਦੇ, ਕੁੱਟ ਕੇ ਉਹਨੂੰ ਬਖਸ਼ਣਾ ਤੇ ਆਪਣਾ ਬਣਦਾ ਨਾ, ਆਪਣੇ ਗੁਰੂ ਗ੍ਰੰਥ ਸਾਹਿਬ ਨੇ ਸਿਖਾਇਆ ਕਿ ਬਖਸ਼ਣਾ ਆਪਣੇ ਵਾਸਤੇ ਬਣਦਾ ਵਾ। ਤੇ ਕਿੱਡੀ ਗਲਤ ਗੱਲ ਹੋਈ ਅੱਜ। ਮੈਂ ਇਹੀ ਕਹਿੰਦਾ ਕਿ ਬਸ ਹੁਣ ਮਾੜੀ ਜਿੰਨੀ ਹੋ ਸਕੇ ਮਾੜੀ ਮਾੜੀ ਸਜ਼ਾ ਦੇਣ ਬਸ ਉਹਨਾਂ ਨੂੰ। ਧੰਨਵਾਦ ਜੀ।
ਅੱਜ ਜਿਹੜਾ ਗੁਰਦੁਆਰਾ ਬਾਬਾ ਵੀਰ ਸਿੰਘ ਦਾ ਜੀ ਇੱਥੇ ਜਿਹੜੀ ਘਟਨਾ ਵਾਪਰੀ ਹੈ, ਉਹ ਕੀ ਮਾਮਲਾ ਕੀ ਹੈ ਸਾਰਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਦੁਖੀ ਹਿਰਦੇ ਨਾਲ ਗੱਲ ਕਹਿਣੀ, ਮੂੰਹ ਤੋਂ ਉਹ ਸ਼ਬਦ ਨਹੀਂ ਨਿਕਲਦੇ। ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਜਿਨ੍ਹਾਂ ਨੂੰ ਆਪਣੇ ਹੱਥੀਂ ਸਾਰੀ ਕੌਮ ਨੂੰ ਗੱਦੀ ਦੇ ਕੇ ਗਏ ਗੁਰੂ ਗ੍ਰੰਥ ਸਾਹਿਬ ਨੂੰ 1708 ਵਿੱਚ। ਫਿਰ ਪਿਛਲੇ 10-15 ਸਾਲ ਤੋਂ ਜਿਹੜਾ ਸਾਡੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਹਾਲ ਹੋਇਆ, ਉਹ ਅਬਦਾਲੀ ਨੇ ਨਹੀਂ ਕੀਤਾ ਹੋਣਾ, ਉਹ ਨਾਦਰ ਸ਼ਾਹ ਨੇ ਨਹੀਂ ਕੀਤਾ ਹੋਣਾ, ਉਹ ਕਿਸੇ ਹੋਰ ਜ਼ਾਲਮ ਅੰਗਰੇਜ਼ਾਂ ਨੇ ਨਹੀਂ ਕੀਤਾ। ਜਿਹੜਾ ਸਾਡੀ ਇੱਥੇ ਪੰਜਾਬ ਦੀ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, 15 ਸਾਲ ਤੋਂ ਲਗਾਤਾਰ ਤੋਂ ਹੋ ਰਹੀ ਆ। ਫਿਰ ਜਿੱਥੇ ਵੀ ਜਾਂਦੇ ਆ ਬੇਅਦਬੀ ਹੁੰਦੀ ਆ, ਕੋਈ ਅੰਗ ਪਾੜ ਦਿੰਦਾ, ਕੋਈ ਗਲੀਆਂ 'ਚ ਸਰੂਪ ਰੋਲ ਦਿੰਦਾ ਏ। ਫਿਰ ਇੱਥੇ ਪ੍ਰਸ਼ਾਸਨ ਵੀ ਆਉਂਦਾ ਏ, ਹੋਰ ਵੀ ਜਥੇਬੰਦੀਆਂ ਵੀ ਆਉਂਦੀਆਂ ਨੇ। ਉਹ ਪ੍ਰਸ਼ਾਸਨ ਸਾਡੇ ਹੱਥਾਂ 'ਚ ਤਿੰਨ ਟੁਕੜਿਆਂ ਦਾ ਕਾਗਜ਼ ਦੇ ਦਿੰਦਾ, FRI 295 ਲਾ ਕੇ ਇਕੱਲੀ। ਉਹਦੇ ਤੇ ਜਿਹੜਾ ਮੁਲਜ਼ਮ ਹੁੰਦਾ, ਉਹਦੀ ਤੀਜੇ ਦਿਨ ਪਹਿਲੇ ਤਾਂ ਬਾਹਰੋਂ ਬਾਹਰ ਜ਼ਮਾਨਤ ਲੈ ਲੈਂਦਾ ਹੈ, ਨਹੀਂ ਤਾਂ ਉਹਦੀ ਹਫ਼ਤੇ ਦੇ ਵਿੱਚ ਵਿੱਚ ਕੋਰਟ ਜ਼ਮਾਨਤ ਦੇ ਦਿੰਦੀ ਆ। ਆਹ ਪ੍ਰਦੀਪ ਕਲੇਰ 10-12 ਸਾਲ ਤੋਂ ਬਾਹਰ ਰਿਹਾ, 2015 ਤੋਂ ਭਗੌੜਾ ਸੀ, ਤੋਂ ਫੜ ਕੇ ਲਿਆਂਦਾ ਤੇ ਉਹਦੀ ਇੱਕ ਹਫ਼ਤੇ ਦੀ ਜ਼ਮਾਨਤ ਦੇਤੀ ਕੋਰਟ ਨੇ। ਵੀ ਕਿਹੜਾ ਇਸ ਦੇਸ਼ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਾਡੇ ਸਿੱਖ ਧਰਮ ਨਾਲ ਕੋਝਾ ਮਜ਼ਾਕ ਕਰ ਰਹੀ ਹੈ, ਕਿਸੇ ਧਰਮ ਨਾਲ ਨਹੀਂ ਹੋ ਰਿਹਾ ਵੀਰੋ। ਮੈਂ ਸਾਰੀ ਕੌਮ ਨੂੰ ਅੱਜ ਇੱਥੇ ਜਿਹੜੀ ਨਗਰ 'ਚ ਘਟਨਾ ਵਾਪਰੀ ਆ, ਬਾਬਾ ਵੀਰ ਸਿੰਘ ਜੀ ਮਹਾਂਪੁਰਖਾਂ ਦਾ ਸਥਾਨ ਬਣਿਆ ਹੋਇਆ, ਸਾਰੇ ਨਗਰ ਦੇ ਇੱਕ ਹੀ ਸਾਂਝਾ ਗੁਰਦੁਆਰਾ ਬਣਾਇਆ, ਬੜੀ ਚੰਗੀ ਗੱਲ ਆ। ਫਿਰ ਕੋਈ ਆਦਮੀ ਸਿਰ ਤੇ ਪਰਨਾ ਬੰਨ੍ਹ ਕੇ ਅੰਦਰ ਦਾਖਲ ਹੁੰਦਾ ਏ, ਗੁਰੂ ਸਾਹਿਬ ਦੇ ਅੰਗ ਉੱਥੋਂ ਪੱਟਦਾ ਏ ਤੇ ਬਾਹਰ ਲੈ ਆਉਂਦਾ ਏ। ਅੱਗੋਂ ਬਾਹਰ ਸੰਗਤਾਂ ਨੇ ਇੱਥੇ ਬੈਠੀਆਂ ਸੀ ਗੁਰਸਿੱਖ, ਉਹਨਾਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਸਿੰਘਾਂ ਨੇ ਰੋਕ ਲਿਆ। ਤੇ ਜਦੋਂ ਸਿੰਘਾਂ ਨੇ ਰੋਕਿਆ, ਪ੍ਰਭੂ ਯਿਸੂ ਦੇ ਨਾਅਰੇ ਲਾਉਂਦਾ, ਪ੍ਰਭੂ ਮੇਰੀ ਮਦਦ ਕਰੋ, ਪ੍ਰਭੂ ਮੈਨੂੰ ਬਚਾਓ, ਇਹੋ ਜਿਹੇ ਨਾਅਰੇ ਲਾਉਂਦਾ ਸਿੰਘਾਂ ਨੇ ਫੜ ਲਿਆ। ਇੱਥੇ ਸਾਰਾ ਨਗਰ ਇਕੱਠਾ ਹੋਇਆ, ਸਾਰੀਆਂ ਜਥੇਬੰਦੀਆਂ ਇੱਥੇ ਮਿੰਟੋ ਮਿੰਟ ਪਹੁੰਚ ਕੇ ਪੰਜ ਪਿਆਰੇ ਹੋਰ ਸਿੱਖ ਜਥੇਬੰਦੀਆਂ ਪਹੁੰਚੀਆਂ ਨੇ। ਉਸ ਆਦਮੀ ਨੂੰ ਇੱਥੇ ਪ੍ਰਸ਼ਾਸਨ ਦੇ ਹਵਾਲੇ ਕਰਾਇਆ ਹੈ।
ਜਿਹੜਾ ਦਾਸ ਦੇ ਬਿਆਨਾਂ ਤੇ ਇੱਥੇ ਉਹਦੇ ਤੇ ਪਰਚਾ ਦਰਜ ਹੋਇਆ ਵੀ ਉਹਦੀ ਇਨਕੁਆਇਰੀ ਕਰਨ ਲਈ ਪ੍ਰਸ਼ਾਸਨ ਨੂੰ ਕਿਹਾ। ਇੱਥੇ ਐਸਪੀਡੀ ਸਾਹਿਬ ਆਏ ਸੀ, ਰਣਧੀਰ ਕੁਮਾਰ ਡੀਐਸਪੀ ਸਾਹਿਬ, ਹੋਰ ਪੁਲਿਸ ਦੇ ਅਧਿਕਾਰੀ ਆਏ ਸੀ। ਉਹਨਾਂ ਨੂੰ ਸਾਰੀਆਂ ਸੰਗਤਾਂ ਨੇ ਆਹੀ ਬੇਨਤੀ ਕੀਤੀ ਆ ਵੀ ਜਿਹੜੇ ਸਾਡੇ ਧਰਮ ਦੀ ਇੱਥੇ ਬੇਅਦਬੀ ਹੋਈ ਆ ਗੁਰੂ ਗ੍ਰੰਥ ਸਾਹਿਬ ਦੀ, ਉਹਦੇ ਦੋਸ਼ੀਆਂ ਦੇ ਉਹ ਬੰਦਾ ਨਹੀਂ ਕਹਿ ਸਕਦਾ, ਇੰਨੀ ਗੱਲ ਵੀ ਬੇਅਦਬੀ ਨਹੀਂ ਕਰ ਸਕਦਾ ਜਿਹਦੇ ਪਿੱਛੋਂ ਕਰਾਈ ਗਈ, ਕਿਹੜੇ ਬੰਦੇ ਨੇ ਕਰਾਈ ਆ। ਅਸੀਂ ਉਸ ਬੰਦੇ ਤੱਕ ਪਹੁੰਚਣਾ ਹੈ ਵੀ ਕਿਹੜੇ ਪ੍ਰਭੂ ਯਿਸੂ ਦੇ ਨਾਅਰੇ ਲਾ ਰਿਹਾ ਵੀ ਪ੍ਰਭੂ ਮੇਰੀ ਮਦਦ ਕਰੋ, ਉਹਨੂੰ ਕਿੰਨੇ ਬੰਦੇ ਨੇ ਭੇਜਿਆ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਨੂੰ, ਕਿਹੜੇ ਕਿੰਦੇ ਕਹਿਣ ਤੇ ਆਇਆ ਏ। ਫਿਰ ਪ੍ਰਸ਼ਾਸਨ ਨੇ ਸਾਨੂੰ ਇੱਥੇ ਵਿਸ਼ਵਾਸ ਦਵਾਇਆ, ਇੱਕ ਹਫ਼ਤੇ 'ਚ ਅਸੀਂ ਕਾਰਵਾਈ ਕਰਕੇ ਆਪਣੀ ਸਿੱਟ ਬਣਾਈ ਆ, ਜਿਹੜੀ ਸਿੱਟ ਕਾਰਵਾਈ ਕਰੇਗੀ। ਅਸੀਂ ਅੱਜ ਇੱਥੇ ਸਾਰੀਆਂ ਸੰਗਤਾਂ ਨੇ ਵਿਚਾਰ ਕਰਕੇ ਇੱਥੇ ਸਹਿਜ ਪਾਠ ਸਵੇਰੇ ਆਰੰਭ ਹੋਵੇਗਾ ਤੇ ਸਾਰੀ ਕੌਮ ਨੂੰ ਬੇਨਤੀ ਕਰਾਂਗਾ ਜਿਸ ਨੂੰ ਭੋਗ ਤੇ ਸਾਰੀ ਕੌਮ ਇਕੱਠੀ ਹੋਵੇ। ਜੇ ਤਾਂ ਪ੍ਰਸ਼ਾਸਨ ਸਮਾਂ ਰਹਿੰਦਿਆਂ ਅਸਲ ਦੋਸ਼ੀਆਂ ਤੱਕ ਪਹੁੰਚ ਜਾਵੇ ਤੇ ਧੰਨਵਾਦ, ਤੇ ਨਹੀਂ ਪਹੁੰਚਦਾ ਫਿਰ ਸਾਰੀ ਕੌਮ ਵਿਚਾਰ ਕਰਕੇ ਅਗਲਾ ਕਿਹੜਾ ਸੰਘਰਸ਼ ਤਿੱਖਾ ਹੀ ਲਿਖਣ ਦੀ ਰਣਨੀਤੀ ਲਿਖਾਂਗੇ ਵੀ ਜਿਹੜੇ ਅਸਲੀ ਦੋਸ਼ੀ ਗੁਰੂ ਗ੍ਰੰਥ ਸਾਹਿਬ ਦੇ ਉਹਨਾਂ ਤੱਕ ਪਹੁੰਚਿਆ ਜਾਵੇ। ਤੇ ਅਸੀਂ ਬੜਾ ਸਬਰ ਕਰ ਲਿਆ, ਬੜਾ ਸਾਡਾ ਹੁਣ ਕਿਹੜਾ ਸਬਰ ਦਾ ਬੰਨ ਟੁੱਟ ਚੁੱਕਾ ਹੈ। ਆਏ ਤੇ ਕੋਈ ਐਸਾ ਹਫ਼ਤਾ ਨਹੀਂ ਹੁੰਦਾ, ਕੋਈ ਐਸਾ ਦਿਨ ਨਹੀਂ ਹੁੰਦਾ ਕਿਹੜੇ ਦਿਨ ਤੜਕੇ ਨੈਟ ਤੇ ਵੇਖੀ ਦਾ ਅੱਜ ਫਲਾਨੇ ਪਿੰਡ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ, ਅੱਜ ਫਲਾਨੇ ਪਿੰਡ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ। ਅਸੀਂ ਕਿੰਨਾ ਚਿਰ ਇਹ ਗੱਲਾਂ ਜਰਦੇ ਰਹਾਂਗੇ? ਇੱਥੇ ਤਿੰਨ ਸਰਕਾਰਾਂ ਪੰਜਾਬ 'ਚ ਬਦਲ ਗਈਆਂ ਨੇ ਬੇਅਦਬੀ ਦੇ ਨਾਂ ਤੇ। ਪਹਿਲੋਂ ਅਕਾਲੀਆਂ ਨੇ ਕਰੀ, ਬਾਅਦ 'ਚ ਕੈਪਟਨ ਨੇ ਕਿਹਾ ਮੈਂ ਇਨਸਾਫ ਲੈ ਕੇ ਦੇਵਾਂਗਾ, ਉਹਨੇ ਵੀ 5 ਸਾਲ ਰਾਜ ਕਰ ਲਿਆ, ਉਹਨਾਂ ਬੇਅਦਬੀ ਨਹੀਂ ਰੋਕੀ। ਹੁਣ ਇਹ ਭਗਵੰਤ ਮਾਨ ਦੇ ਵੀ 2 ਸਾਲ ਹੋ ਗਏ ਸਰਕਾਰ ਬਣੀ, ਉਹਨਾਂ ਵੀ ਬੇਅਦਬੀ ਦੀ ਕਰਨੀ ਪਹੁੰਚੇ। ਤੇ ਅਸੀਂ ਸਾਰੀ ਕੌਮ ਨੂੰ ਬੇਨਤੀ ਕਰਾਂਗੇ ਵੀਰੋ, ਨਗਰ ਨਗਰ ਇਕੱਠੇ ਹੋ ਕੇ, ਕੌਮ ਇਕੱਠੀ ਹੋ ਕੇ, ਇੱਕ ਪਲੇਟਫਾਰਮ ਦੇ ਇੱਕ ਝੰਡੇ ਥੱਲੇ ਇਕੱਠੀ ਹੋ ਕੇ ਤੇ ਆਪਾਂ ਗੁਰੂ ਦੇ ਦੋਸ਼ੀ ਤੱਕ ਪਹੁੰਚ ਗਏ ਤੇ ਕਿਹੜੇ ਅਸਲੀ ਗੁਰੂ ਘਰ ਦੇ ਦੋਸ਼ੀ ਨੇ ਉਹਨਾਂ ਨੂੰ ਆਪਾਂ ਪਛਾਣ ਕੇ ਉਹਨਾਂ ਨੂੰ ਪਈ ਸਜ਼ਾ ਦਵਾਈਏ। ਤੇ ਨਗਰਾਂ ਨੂੰ ਬੇਨਤੀ ਕਰਾਂਗਾ ਆਪੋ ਦੇ ਪਿੰਡਾਂ 'ਚ ਗੁਰੂ ਘਰਾਂ ਦੇ ਪਹਿਰੇ ਲਾਓ, ਆਪ ਪਹਿਰਾ ਤੇ ਬੈਠੋ, ਪੰਜ ਪੰਜ ਸਿੰਘ ਬੈਠੋ, ਦੋ ਸਿੰਘ ਬੈਠੋ। 8 ਵਜੇ ਤੋਂ ਪਹਿਲਾਂ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਭਈ ਗੁਰੂ ਘਰ ਦਾ ਗੇਟ ਬੰਦ ਕਰ ਦੇਣ, ਕਰ ਸੰਗਤਾਂ ਨੂੰ ਬੇਨਤੀ ਕਰ ਦੇਣ ਕਿੰਨਾ ਨਮਸਕਾਰ ਕਰਨੀ 8 ਵਜੇ ਤੋਂ ਪਹਿਲਾਂ ਪਹਿਲਾਂ ਕਰਕੇ ਤੇ ਬਾਅਦ ਵਿੱਚ ਗੇਟ ਬੰਦ ਹੋਵੇ। ਤੇ ਹੋਰ ਮੈਂ
ਬਾਹਰ ਲੱਗਿਆ ਹੈ ਨਾ, ਉਦੋਂ ਇਹ ਬੰਦਾ ਉਹਨੇ ਹੱਥ 'ਚ ਫੜਿਆ ਸੀ ਅੰਗ, ਭੱਜਣ ਦਿਆ ਸੀ, ਮੈਂ ਅੱਗੋਂ ਫੜਿਆ ਉਹਨੂੰ ਜੱਫਾ ਫੜ ਕੇ।
ਜੀ। ਅੱਛਾ।
ਉਹਨੂੰ ਮੌਕੇ ਤੇ ਅੰਗ ਸਮੇਤ ਉਹਨੂੰ ਬੰਦੇ ਫੜਿਆ। ਹਾਂਜੀ।
ਵੈਸੇ ਇੱਥੇ ਗੁਰੂ ਘਰ ਦੇ ਵਿੱਚ ਕੋਈ ਗ੍ਰੰਥੀ ਸਿੰਘ ਜਾਂ ਗੁਰਦੁਆਰਾ ਸਾਹਿਬ ਦੇ ਸੇਵਾਦਾਰ?
ਆਪੋ ਪਰੇ ਗੁਰੂ ਗ੍ਰੰਥ ਆਪੇ ਨਾ ਗੁਰੂ ਘਰ ਦੇ ਵਿੱਚ ਨਾ ਹੈਗੇ ਆ ਬਾਬੇ, ਉਹ ਥੋੜੇ ਨਾ ਬਜ਼ੁਰਗ ਹੋਣ ਕਰਕੇ ਹੈਡ ਗ੍ਰੰਥੀ ਹੈਗੇ ਆ, ਮੁੱਖ ਸੇਵਾਦਾਰ। ਉਹ ਤੋਂ ਉਦੋਂ ਇਲਾਵਾ ਤਾਂ ਨਾ ਜਿਹੜੇ ਆਪਣੇ ਪਿੰਡ ਦੇ ਗ੍ਰੰਥੀ ਹੈ ਨਾ, ਉਹ ਆ ਕੇ ਫਿਰ ਦੋਵੇਂ ਟਾਈਮ ਪ੍ਰਕਾਸ਼ ਮਹਾਰਾਜ ਕਰਦੇ, ਮਹਾਰਾਜ ਸੰਤੋਖ ਦੇ ਆ, ਤੇ ਉਹ ਥੋੜੇ ਬਜ਼ੁਰਗ ਹੋਣ ਕਰਕੇ ਬਿਮਾਰ ਰਹਿੰਦੇ। ਉਹ ਤੇ ਉਸ ਟਾਈਮ ਤੁਹਾਨੂੰ ਦੱਸਦੇ, ਜਿਹੜਾ ਬਾਬਾ ਬਲਵੀਰ ਸਿੰਘ ਸੀ ਨਾ, ਜਿਹੜੇ ਪ੍ਰਸ਼ਾਦ ਦਿੰਦੇ ਆ, ਉਹ ਇੱਥੇ ਬੈਠੇ ਹੋਏ ਸੀ।
ਤੇ ਉਸ ਟਾਈਮ ਗੁਰੂ ਘਰ ਦੇ ਵਿੱਚ ਮੌਜੂਦ ਕੋਈ ਨਹੀਂ ਸੀ?
ਜਿਹੜੇ ਆਪਣੇ ਮੁੱਖ ਦੇਵਾ ਸੇਵਾਦਾਰ ਬਾਬਾ ਸੇਵਾ ਸਿੰਘ ਜੀ, ਉਹ ਆਪਦੇ ਕਮਰੇ 'ਚੋਂ ਪਾਸੇ ਸੀ ਪੱਖੇ ਥੱਲੇ ਪਏ ਹੋਏ।
ਤੇ ਦਰਬਾਰ ਸਾਹਿਬ ਨੂੰ ਲੋਕ ਵਗੈਰਾ ਲੱਗਿਆ ਹੋਇਆ ਸੀ, ਤੋੜ ਕੇ ਗਿਆ ਅੰਦਰ?
ਨਹੀਂ ਜੀ, ਇੱਥੇ ਨਾ ਸਾਡੇ ਨਾ ਇਹ ਗੁਰੂ ਘਰ ਦੇ ਵਿੱਚ ਨਾ ਸਵੇਰ ਤੋਂ ਲੈ ਕੇ ਤੜਕੇ 3 ਵਜੇ ਤੋਂ ਲੈ ਕੇ ਰਾਤ ਤੱਕ ਜਿੰਨ ਚਿਰ ਮਹਾਰਾਜ ਸੰਤੋਖ ਦੇ ਨਾ, ਉਹਨਾਂ ਤੱਕ ਸੰਗਤ ਆਉਂਦੀ ਰਹਿੰਦੀ, ਮੱਥਾ ਟੇਕਦੀ ਰਹਿੰਦੀ। ਦਰਬਾਰ 24 ਘੰਟੇ ਹਿਸਾਬ ਨਾਲ ਰਾਤ ਤੱਕ ਖੁੱਲ੍ਹਾ ਰਹਿੰਦਾ ਜੀ, ਰਾਤ ਦੇ 7 ਘੱਟ ਵਜੇ ਤੱਕ। ਹਾਂਜੀ।
ਬਾਬਾ, ਜਿਹੜੀ ਅੱਜ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਮੰਨ ਲਓ ਬੇਅਦਬੀ ਦੀ ਘਟਨਾ ਵਾਪਰੀ ਹੈ, ਉਸ ਦੇ ਸੰਬੰਧ ਵਿੱਚ ਜਿਹੜੀ ਪੁਲਿਸ ਪ੍ਰਸ਼ਾਸਨ ਕੀ ਭਰੋਸਾ ਦੇ ਕੇ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਗੁਰਦੁਆਰਾ ਬੰਡਾਲਾ ਵਿਖੇ ਬੇਅਦਬੀ ਹੋਈ ਹੈ, ਇੱਕ ਸ਼ਰਾਰਤੀ ਅਨਸਰ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਫਾੜੇ ਹੈ। ਉਹਦੇ ਬਾਰੇ ਜਦੋਂ ਸੰਗਤਾਂ ਇਕੱਤਰ ਹੋਈਆਂ ਤੇ ਸੰਗਤਾਂ ਨੇ ਇਕੱਤਰ ਹੋ ਕੇ ਉਸ ਨੂੰ ਪੁਲਿਸ ਦੇ ਹਵਾਲੇ ਕੀਤਾ ਹੈ ਤੇ ਪ੍ਰਸ਼ਾਸਨ ਨੇ ਇਹ ਸਾਨੂੰ ਆਸ਼ਵਾਸਨ ਦਿਵਾਇਆ ਹੈ ਕਿ ਅਸੀਂ ਆਪਣੀ ਸਿੱਟ ਬਣਾਵਾਂਗੇ, ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਇਹਦਾ ਨਿਆਂ ਦੇਵਾਂਗੇ। ਇਹ ਬੰਦਾ ਕਿੱਥੋਂ ਦਾ ਏ, ਕਿਹਨੇ ਭੇਜਿਆ ਏ, ਕਿਹਦੀ ਸ਼ਰਾਰਤ ਹੈ, ਇੱਕ ਹਫ਼ਤੇ ਤੱਕ ਠੀਕ ਕਰਾਂਗੇ। ਜੇ ਹਫ਼ਤੇ ਤੱਕ ਸਾਨੂੰ ਕੋਈ ਨਿਆਂ ਨਾ ਮਿਲੇਗਾ, ਪੂਰੀ ਪਿੰਡ ਦੀ ਗੱਲ ਨਹੀਂ ਹੈ, ਇਹ ਸਾਡੇ ਇਲਾਕੇ ਦੀ ਗੱਲ ਹੈ ਸਾਰੀ ਦੀ। ਸਾਰਾ ਇਲਾਕਾ ਇਕੱਠਾ ਹੋ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਇਹਦੀ ਇਨਕੁਆਇਰੀ ਕਰਾਂਗੇ, ਇਹ ਬੇਅਦਬੀਆਂ ਕਰਨ ਵਾਲੇ ਬੰਦੇ ਕੌਣ ਆ। ਇਹ ਦੂਜੀ ਗੱਲ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਬਾਅਦ ਚ ਕਹਿੰਦੇ ਵੀ ਬੰਦਾ ਪਾਗਲ ਸੀ ਜੀ, ਇਹ ਕੋਈ ਬੰਦਾ ਪਾਗਲ ਨਹੀਂ ਹੈ। ਅੰਦਰ ਜਾ ਰਿਹਾ ਬੰਦਾ ਸਿਰ ਤੇ ਪਰਨਾ ਬੱਧਾ ਹੋਇਆ ਏ, ਅੰਦਰ ਜਾ ਕੇ ਇਹਨੇ ਗੁਰੂ ਸਾਹਿਬ ਮੱਥਾ ਨਹੀਂ ਟੇਕਿਆ ਬਿਲਕੁਲ, ਇਹਨੇ ਸਿੱਧਾ ਗੁਰੂ ਦੀ ਹਜ਼ੂਰੀ ਚਲਾ ਗਿਆ ਏ। ਜਾ ਕੇ ਉਹਨੇ ਅੰਗ ਪਾੜੇ ਐ, ਬਾਹਰ ਭੱਜਣ ਦੀ ਕੋਸ਼ਿਸ਼ ਕੀਤੀ ਬੰਦੇ ਨੇ, ਸਿੰਘਾਂ ਨੇ ਮਸਾਂ ਉਹਨੂੰ ਫੜਿਆ ਏ। ਇਹ ਬੰਦਾ ਪਾਗਲ ਬਿਲਕੁਲ ਨਹੀਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਜੋ ਅੱਜ ਬੰਡਾਲਾ ਪਿੰਡ ਵਿੱਚ ਘਟਨਾ ਵਾਪਰੀ ਗੁਰਦੁਆਰਾ ਦੇ ਵਿੱਚ, ਉਹ ਕੀ ਘਟਨਾ ਹੈ ਜੀ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਆਰਿਫ ਕੇ ਥਾਣੇ ਦੇ ਵਿੱਚ ਪਿੰਡ ਪੈਂਦੇ ਬੰਡਾਲਾ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਗੁਰਦੁਆਰਾ ਬਾਬਾ ਵੀਰ ਸਿੰਘ ਜੀ ਦੇ ਗੁਰਦੁਆਰੇ ਦੇ ਵਿੱਚ ਬੇਅਦਬੀ ਦੀ ਘਟਨਾ ਵਾਪਰੀ ਹੈ, ਜਿਸ ਤੇ ਤੁਰੰਤ ਲੋਕਲ ਪੁਲਿਸ ਉੱਥੇ ਪਹੁੰਚੀ, ਜੋ ਇਹ ਪਤਾ ਲੱਗਿਆ ਕਿ ਉੱਥੇ ਬੇਅਦਬੀ ਦੀ ਘਟਨਾ ਵਾਪਰੀ ਹੈ ਅਤੇ ਜਿਸ ਨੇ ਬੇਅਦਬੀ ਕੀਤੀ ਹੈ, ਲੋਕਾਂ ਨੂੰ ਉਸ ਨੂੰ ਫੜਿਆ ਹੋਇਆ ਹੈ ਤੇ ਉਸ ਦੇ ਕੁਝ ਸੱਟਾਂ ਵੀ ਮਾਰੀਆਂ ਹਨ। ਜਿਸ ਨੇ ਬੇਅਦਬੀ ਕੀਤੀ ਹੈ, ਉਸ ਨੂੰ ਤੁਰੰਤ ਹਸਪਤਾਲ ਭੇਜ ਦਿੱਤਾ ਗਿਆ ਹੈ ਅਤੇ ਬੇਅਦਬੀ ਕਰਨ ਵਾਲੇ ਦੇ ਖਿਲਾਫ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਦੇ ਅਧੀਨ ਪਰਚਾ ਦਰਜ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਮੌਕੇ ਤੇ ਆਫੀਸਰਸ ਤੇ ਪੁਲਿਸ ਮੌਜੂਦ ਹੈ। ਸਿਚੁਏਸ਼ਨ ਜਿਹੜੀ ਹੈ ਉਹ ਅੰਡਰ ਕੰਟਰੋਲ। Thank you.